ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਵੀ ਸਾਰੇ ਠੀਕ ਠਾਕ ਹੋਵੋਗੇ ਹਨਾ। ਤੇ ਕਿੱਥੇ ਕਿੱਥੇ ਮੀਂਹ ਪੈ ਰਿਹਾ ਅੱਜ, ਤੇ ਇੱਥੇ ਵੀ ਮੀਂਹ ਆਇਆ। ਮੈਂ ਤੁਹਾਨੂੰ ਹਾਲਾਤ ਦਿਖਾਉਣਾ ਵੀ ਕੀ ਬਣ ਗਏ ਘਰ ਦੇ। ਤੇ ਦੇਖਿਓ ਤੁਸੀਂ, ਆਹ ਦੇਖ ਲਓ ਕੀ ਹਾਲਾਤ ਬਣ ਗਏ ਬਾਈ ਘਰ ਦੇ। ਆਹ ਦੇਖੋ, ਟੋਬਾ ਬਣ ਗਿਆ। ਲੈ ਆਹ ਦੇਖੋ, ਆਹ ਸਾਰਾ ਦਰਵਾਜ਼ਾ ਭਰ ਗਿਆ। ਇੰਨਾ ਮੀਂਹ ਆ, ਖਾਲੀਆਂ ਭਰਾਵਾ, ਨਾਲੀਆਂ ਜਾਂ ਫੁੱਲ ਆਈਆਂ ਭਰ ਕੇ। ਤੇ ਆਹ ਦੇਖੋ ਇੱਧਰ ਵੀ ਖੜ ਗਿਆ। ਹੁਣ ਕੀ ਹੱਲ ਕਰੀਏ? ਮੈਂ ਤਾਂ ਇੱਧਰ ਟਾਇਰ ਵੀ ਲਾਇਆ ਸੀ। ਆਹ ਦੇਖੋ ਲੈ, ਆਹ ਦੇਖੋ, ਮੈਂ ਟਾਇਰ ਵੀ ਲਾਇਆ ਸੀ ਭਰਾਵਾ। ਆਹ ਦੇਖੋ ਕਿੱਥੇ ਕਿੱਥੇ ਆਇਆ ਬਾਈ ਅੱਜ ਮੀਂਹ ਯਾਰ, ਉਹ ਵੀ ਦੱਸਿਓ ਹਨਾ। ਭਰਾਵਾ ਕੋਈ ਪਤਾ ਹੀ ਨਹੀਂ ਲੱਗ ਰਿਹਾ ਇਸ ਤੋਂ, ਸਾਰਾ ਕੁਝ ਹੀ ਸਾਰਾ ਭਰ ਗਿਆ ਦਰਵਾਜ਼ਾ। ਹੁਣ ਮੀਂਹ ਘਟੂਗਾ ਫੇਰ ਪਾਣੀ ਨਿਕਲੂ ਇਹਦਾ। ਸਵੇਰੇ ਦਾ ਥੋੜਾ ਸੀ, ਹੁਣ ਜ਼ਿਆਦਾ ਆ ਗਿਆ ਮੀਂਹ ਯਾਰ। ਆਹ ਦੇਖ ਲਓ, ਇੱਧਰੋਂ ਆਹ ਭਰਿਆ ਆਉਂਦਾ। ਆਹ ਦੇਖ ਲਓ, ਇਹ ਆਪਣਾ ਪੁਰਾਣਾ ਘਰ ਹੈ। ਇਹ ਇੱਧਰ ਡੰਗਰ ਪਸ਼ੂ ਹੁੰਦੇ ਆ, ਪਰ ਫਿਰ ਵੀ ਆ ਦਰਵਾਜ਼ੇ ਦਾ ਹਾਲ ਦੇਖ ਲਓ ਤੁਸੀਂ, ਭਰ ਗਿਆ ਸਾਰਾ ਭਰਾਵਾ। ਕੀ ਕਰੀਏ, ਕਿੱਥੇ ਵਗ ਜਾਈਏ? ਚਾਹੇ ਮੱਛੀਆਂ ਤਾਰੀਆਂ ਲਾਈ ਜਾਣ ਇਹ 'ਚ ਤਾਂ। ਆਹ ਦੇਖ ਲਓ, ਇੱਧਰ ਦੇਖੋ ਹੋਰ ਵੀ ਖਾਲੀਆਂ ਭਰੀਆਂ ਆਉਂਦੀਆਂ ਨੇ। ਮੈਂ ਤੁਹਾਨੂੰ ਦਿਖਾਉਣਾ ਮੀਂਹ। ਤੇ ਤੁਸੀਂ ਵੀ ਜੇ ਤੁਹਾਡੇ ਵੀ ਮੀਂਹ ਆਇਆ ਤਾਂ ਕਮੈਂਟ ਕਰ ਦਿਓ, ਠੀਕ ਆ ਜੀ। ਦੱਸ ਦਿਓ ਮੈਨੂੰ ਵੀ ਕਿੱਥੇ ਕਿੱਥੇ ਮੀਂਹ ਆਇਆ ਹੈਗਾ। ਵੀਡੀਓ ਆਪਾਂ ਕੋਈ ਡਿੱਗ ਪਏ ਸੀ। ਵੀਡੀਓ ਆਪਾਂ ਰੋਜ਼ ਕੋਸ਼ਿਸ਼ ਕਰਿਆ ਕਰਾਂਗੇ ਹੁਣ ਵੀ ਰੋਜ਼ ਕੁਛ ਨਾ ਕੁਛ ਆਵੇ। ਅੱਜ ਮੀਂਹ ਆ ਗਿਆ, ਚਲੋ ਵਧੀਆ, ਹੁਣ ਝੋਨੇ ਝੋਨੇ ਔਖੇ ਚੱਲ ਪੈਣਗੇ। ਚੱਲ ਆ ਤਾਂ ਨਿਕਲ ਜੂਗਾ ਹੁਣ ਜਦੋਂ ਆਹ ਘਟ ਗਿਆ, ਇਹ ਤਾਂ ਨਿਕਲ ਜੂ, ਇਹਦਾ ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਵਧੀਆ ਫਾਇਦਾ ਹੋ ਗਿਆ, ਸਾਰਿਆਂ ਦਾ ਫਾਇਦਾ ਹੋ ਗਿਆ ਹਨਾ। ਹੁਣ ਜਿਹੜੀਆਂ ਝੋਨੇ ਲਾਏ ਨੇ ਸਾਰੀਆਂ, ਗਰਮੀ ਬਹੁਤ ਜ਼ਿਆਦਾ ਸੀਗੀ ਤੇ ਅੱਜ ਬਹੁਤ ਟਾਈਮ ਬਾਅਦ ਚੰਗਾ ਮੀਂਹ ਪਿਆ ਹੈਗਾ, ਸਾਰਿਆਂ ਦਾ ਫਾਇਦਾ ਹੋ ਜੂ। ਤੇ ਹੁਣ ਸਾਰਿਆਂ ਨੂੰ ਹੌਸਲਾ ਵੀ ਹੋ ਜੂ ਯਾਰ, ਇੰਨੇ ਇੰਨੇ ਮਹਿੰਗੀਆਂ ਜ਼ਮੀਨਾਂ ਠੇਕੇ ਤੇ ਲਈ ਬੈਠੇ ਆ ਹਨਾ, ਜੇ ਚਾਰ ਪੈਸੇ ਬਚੇ ਨਾ ਤਾਂ ਫਾਇਦਾ ਕੀ ਹੈ। ਹੁਣ ਅੱਜ ਮੀਂਹ ਪੈ ਗਿਆ ਤੇ ਊਂ ਵੀ ਰੋਜ਼ ਮਾੜੀਆਂ ਮੋਟ ਮਾੜਾ ਮੋਟਾ ਜਿਹਾ ਕਣੀਆਂ ਹੀ ਆ ਜਾਂਦੀਆਂ ਸੀਗੀਆਂ, ਪਰ ਕੋਈ ਐਡੀ ਖਾਸ ਗੱਲ ਤਾਂ ਹੈ ਨਹੀਂ ਸੀ ਹਨਾ। ਮਾੜੀਆਂ ਮੋਟੀਆਂ ਵੀ ਮੌਸਮ ਜਿਹਾ ਠੰਡਾ ਹੋ ਗਿਆ ਸੀ ਆਹ ਤਿੰਨ ਚਾਰ ਦਿਨਾਂ ਦਾ। ਪਹਿਲਾਂ ਤਾਂ ਬਹੁਤ ਜ਼ਿਆਦਾ ਗਰਮੀ ਡਿੱਗੀ ਸੀ, ਪੰਜਾਹ ਡਿਗਰੀ ਤੇ ਵਗ ਗਿਆ ਸੀਗਾ ਕੰਮ। ਤੇ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਤੁਹਾਡੇ ਕਿਵੇਂ ਆ, ਮੀਂਹ ਪੈ ਰਿਹਾ ਕਿ ਨਾ, ਤੇ ਤੁਹਾਡੀਆਂ ਫਸਲਾਂ ਫਸਲਾਂ ਚੰਗੀਆਂ ਖੜੀਆਂ ਨੇ, ਸਾਰੇ ਦੱਸਿਓ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਬਾਈ। ਜੇ ਤੁਸੀਂ ਸ਼ੇਅਰ ਕਰੋਗੇ ਤਾਂ ਸਾਨੂੰ ਹੌਸਲਾ ਮਿਲਦਾ, ਠੀਕ ਹੈ। ਤਾਂ ਆਪਾਂ ਕੋਸ਼ਿਸ਼ ਵੀ ਕਰਾਂਗੇ ਵੀ ਚੰਗੀਆਂ ਚੀਜ਼ਾਂ ਹੀ ਤੁਹਾਡੇ ਤੱਕ ਪਹੁੰਚਾਈਏ, ਕਿਉਂਕਿ ਪਾਉਣ ਨੂੰ ਤਾਂ ਬੰਦਾ ਕੁਛ ਮਰਜ਼ੀ ਪਾਈ ਜਾਵੇ ਹਨਾ, ਊਟ ਪਟਾਂਗ ਮਾਰੀ ਜਾਵੇ, ਪਰ ਜੇ ਇਹ 'ਚ ਕੁਛ ਤੰਤ ਵਾਲੀ ਚੀਜ਼ ਪਾਈਏ ਤਾਂ ਉਹਦੇ 'ਚ ਮੈਨੂੰ ਵਧੀਆ ਲੱਗਦਾ ਹਨਾ। ਊਂ ਕੋਈ ਵਾਧੂ ਦੀ ਉਹ ਕੰਮ ਨਹੀਂ ਕਰਨਾ ਆਪਾਂ। ਤੇ ਬਾਕੀ ਉਮੀਦ ਕਰਦਾ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਮੀਂਹ ਦਾ ਕਿਹਨੂੰ ਕਿਹਨੂੰ ਚਾਅ ਗਾ ਤੇ ਕਿਹਨੂੰ ਕਿਹਨੂੰ ਦੁੱਖ ਆ, ਇਹ ਵੀ ਚੱਕਰ ਪੈਂਦਾ ਨਾ। ਹੁਣ ਮੀਂਹ ਨੂੰ ਕਈਆਂ ਨੂੰ ਤਾਂ ਚਾਅ ਚੜ੍ਹ ਜਾਣਾ ਮੀਂਹ ਦਾ ਹਨਾ, ਤੇ ਹੁਣ ਜਿਨ੍ਹਾਂ ਦੇ ਯਾਰ ਛੱਤਾਂ ਭਰਾਵਾ ਬਾਲਿਆਂ ਵਾਲੀ ਛੱਤ ਹੁੰਦੀ ਹਨਾ, ਉਹਨਾਂ ਨੂੰ ਡਰ ਵੀ ਹੁੰਦਾ ਵੀ ਕਿਤੇ ਚਿਉਂ ਨਾ ਜਾਵੇ, ਚਿਉਂ ਨਾ ਜਾਵੇ। ਆਪਾਂ ਹਾਲਾਤ ਹੰਢਾਏ ਹੋਏ ਨੇ। ਤੇ ਆਹ ਤੁਸੀਂ ਆਹ ਦੇਖ ਲਓ, ਪਹਿਲਾਂ ਇਹੋ ਜਿਹਾ ਹਾਲ ਹੁੰਦਾ ਸੀ ਹਨਾ, ਇਹ ਵੀ ਚਿਉਣ ਲੱਗ ਜਾਂਦਾ ਸੀਗਾ, ਤੇ ਪਰ ਉਹਦਾ ਡਰ ਹੋ ਜਾਂਦਾ ਸੀਗਾ ਯਾਰ ਵੀ ਅੱਜ ਆਏਂ ਆ ਚਿਉਣ ਲੱਗ ਜਾਣਾ, ਕੀ ਕਰਾਂਗੇ ਕੀ ਕਰਾਂਗੇ। ਇਹ ਯਾਰ ਹੌਲੀ ਹੌਲੀ ਸਭ ਕੁਛ ਬਦਲ ਜਾਂਦਾ, ਟਾਈਮ ਲੱਗਦਾ ਬਾਈ, ਸਭ ਕੁਛ ਬਦਲ ਜਾਂਦਾ ਹਨਾ, ਸਭ ਦਾ ਕੰਮ ਸੈੱਟ ਹੋ ਜਾਂਦਾ। ਕਦੇ ਹਾਲਾਤ ਮਾੜੇ ਕਦੇ ਚੰਗੇ, ਇਹ ਚੱਲਦੇ ਰਹਿੰਦੇ ਆ, ਜ਼ਿੰਦਗੀ ਦਾ ਹਿੱਸਾ ਨੇ। ਕਿਉਂਕਿ ਜਿੰਨਾ ਚਿਰ ਬੰਦੇ ਦੇ ਹਾਲਾਤ ਮਾੜੇ ਨਹੀਂ ਹੁੰਦੇ, ਉਨਾ ਚਿਰ ਬੰਦੇ ਨੂੰ ਕੁਛ ਪਤਾ ਨਹੀਂ ਲੱਗਦਾ। ਤੇ ਜਦੋਂ ਇਹਦੇ ਕਰਕੇ ਤੇ ਚਲੋ ਫਸਲਵਾੜੀ ਵਾਸਤੇ ਮੀਂਹ ਵਧੀਆ ਹੈਗਾ ਹਨਾ। ਤੇ ਤੁਸੀਂ ਦੱਸਿਓ ਕਿਹਨੂੰ ਕਿਹਨੂੰ ਮੀਂਹ ਦੀ ਖੁਸ਼ੀ ਹੋਈ ਹੈ, ਕਿਹਨੂੰ ਕਿਹਨੂੰ ਮੀਂਹ ਦਾ ਚਾਅ ਚੜ੍ਹਿਆ ਤੇ ਕਿੱਥੇ ਕਿੱਥੇ ਮੀਂਹ ਆ, ਕਮੈਂਟ ਕਰ ਦਿਓ। ਤੇ ਅੱਗੇ ਵਲੋਗ ਦੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਵਧੀਆ ਵਧੀਆ ਚੀਜ਼ਾਂ ਤੁਹਾਡੇ ਤੱਕ ਲੈ ਕੇ ਆਵਾਂਗੇ। Thank you so much.